ਸਤਨਾਮ ਵਾਹਿਗੁਰੂ ਸਾਹਿਬ ਜੀਓ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਭਭੂਤ। ਖਿੰਤਾ ਕਾਲ ਕੁਆਰੀ ਕਾਇਆ ਜੁਗਤ, ਡੰਡਾ ਪਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਨੇ ਛੇ ਨੰਬਰ ਅੰਕ ਦੇ ਉੱਪਰ ਅਠਾਈਵੀਂ ਪੌੜੀ ਦਾ ਮੂਲ ਪਾਠ ਸਰਵਣ ਕੀਤਾ ਹੈ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਪੂਰੇ ਸੰਸਾਰ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਦਾ ਹੋਕਾ ਦਿੱਤਾ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੁਨੀਆ ਦੇ ਐਸੇ ਰੂਹਾਨੀਅਤ ਅਵਤਾਰੀ ਪੁਰਸ਼ ਹਨ, ਪੈਗੰਬਰ ਹਨ, ਜਿਨ੍ਹਾਂ ਨੇ ਪੂਰੇ ਸੰਸਾਰ ਦਾ ਭਰਮਣ ਕੀਤਾ ਹੈ। ਵੈਸੇ ਦਾਅਵਾ ਨਹੀਂ ਹੈ ਕਿ ਇਤਿਹਾਸਕਾਰਾਂ ਦੇ ਮੁਤਾਬਕ ਜਿਹੜੀ ਸਤਿਗੁਰੂ ਜੀ ਦਾ ਸਫ਼ਰ ਲਿਖਿਆ ਗਿਆ ਹੈ, ਪਰ ਸਾਨੂੰ ਇਸ ਚੀਜ਼ ਦੇ ਉੱਪਰ ਮਾਣ ਹੈ, ਤਕਰੀਬਨ ਇਤਿਹਾਸਕਾਰਾਂ ਨੇ ਲਗਭਗ ਉਨਤਾਲੀ ਹਜ਼ਾਰ ਮੀਲ ਦਾ ਸਫ਼ਰ ਪੈਦਲ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਤੈਅ ਕੀਤਾ ਹੈ, ਉਹਦੇ ਬਾਰੇ ਲਿਖਿਆ। ਪਰ ਜਿਸ ਵੇਲੇ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੇ ਬਚਨਾਂ ਨੂੰ ਪੜ੍ਹਦੇ ਹਾਂ, ਉਹਨਾਂ ਨੇ ਇੱਥੋਂ ਤੱਕ ਲਿਖਿਆ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਟੋਆ, ਭਾਵ ਪੂਰੀ ਸੰਸਾਰ ਦੇ ਭਰਮਣ ਕੀਤਾ। ਫਿਰ ਮੈਂ ਬੇਨਤੀ ਕਰਦਾ, ਰੂਹਾਨੀਅਤ ਦੇ ਪੈਗੰਬਰ ਸ਼ਾਇਦ ਐਸਾ ਕੋਈ ਨਹੀਂ ਹੋਇਆ, ਐਸਾ ਕੋਈ ਸੁਧਾਰਕ ਨਹੀਂ ਹੋਇਆ ਜਿਹਨੇ ਪੂਰੇ ਸੰਸਾਰ ਦਾ ਭਰਮਣ ਕਰਕੇ ਉਹਨਾਂ ਭਟਕੇ ਹੋਏ ਲੋਕਾਂ ਨੂੰ, ਉਹਨਾਂ ਅਟਕੇ ਹੋਏ ਲੋਕਾਂ ਨੂੰ, ਉਹਨਾਂ ਗੁੰਮਰਾਹ ਹੋ ਗੁੰਮਰਾਹ ਹੋਏ ਲੋਕਾਂ ਨੂੰ ਸੱਚ ਦਾ ਰਸਤਾ ਦੱਸਿਆ।
ਹੁਣ ਸਤਿਗੁਰੂ ਮਹਾਰਾਜ ਦੀ ਇਤਿਹਾਸ ਦੇ ਵਿੱਚ ਸਿੱਧਾਂ ਦੇ ਨਾਲ ਚਰਚਾ ਹੋਈ। ਉਸ ਇੱਕ ਬਾਣੀ ਵੀ ਦਾ ਸਿਰਲੇਖ ਵੀ ਹੈ ਸਿੱਧ ਗੋਸ਼ਟ। ਸਤਿਗੁਰੂ ਦੀ ਸੁਮੇਰ ਪਰਬਤ ਤੇ ਵੀ ਇਹ ਮੁਲਾਕਾਤ ਹੋਈ, ਇਤਿਹਾਸਕਾਰ ਲਿਖਦੇ ਆ। ਇੱਕ ਗੋਰਖ ਮਤਾ ਜਿਹਨੂੰ ਅੱਜ ਆਪਾਂ ਨਾਨਕ ਮਤਾ ਕਹਿੰਦੇ ਆ। ਫਿਰ ਅਚਲ ਬਟਾਲੇ ਵੀ ਸਿੱਧਾਂ ਜੋਗੀਆਂ ਦੇ ਨਾਲ ਸਤਿਗੁਰੂ ਦੀ ਵਿਚਾਰ ਚਰਚਾ ਹੋਈ। ਹੁਣ ਸਤਿਗੁਰੂ ਮਹਾਰਾਜ ਉਹਨਾਂ ਨੂੰ ਸਮਝਾਉਂਦੇ ਆ, ਕਿਉਂਕਿ ਜਦੋਂ ਵਿਚਾਰ ਹੁੰਦੀ ਆ ਨਾ, ਤੇ ਉਹਨਾਂ ਨੇ ਇਸ ਵਿਚਾਰ ਨੂੰ, ਉਹਨਾਂ ਨੇ ਜਿਸ ਵੇਲੇ ਸਤਿਗੁਰੂ ਜੀ ਦੇ ਜੀਵਨ ਨੂੰ ਦੇਖਿਆ ਜਾਂ ਸਤਿਗੁਰੂ ਮਹਾਰਾਜ ਦੀ ਰੂਹਾਨੀਅਤ ਨੂੰ ਦੇਖਿਆ, ਉਹਨਾਂ ਨੇ ਸੋਚਿਆ ਕਿ ਇਹ ਬਾਲਕ ਜਿਹੜਾ ਹੈ ਸਾਡੇ ਪੰਥ ਦੇ ਵਿੱਚ ਸ਼ਾਮਲ ਹੋ ਜਾਏ। ਪਰ ਸਤਿਗੁਰੂ ਜੀ ਨੇ ਉੱਤੇ ਗੁਰੂ ਪਿਆਰਿਓ ਸਵਾਲ ਕੀਤਾ ਸੀ, ਕਹਿੰਦੇ ਕਿ ਇਹ ਮੈਨੂੰ ਦੱਸੋ, ਤੁਸੀਂ ਤਨ ਦੇ ਜੋਗੀ ਬਣਨਾ ਜਾਂ ਮਨ ਦੇ ਜੋਗੀ ਬਣਨਾ? ਆ ਜਿਹੜਾ ਤੁਸੀਂ ਬਾਹਰੋਂ ਪਹਿਰਾਵਾ ਧਾਰਨ ਕੀਤਾ ਨਾ, ਤੁਸੀਂ ਤਨ ਦੇ ਜੋਗੀ ਬਣੇ ਹੋ, ਤੇ ਜੇ ਅਸਲੀ ਜੋਗੀ ਬਣਨਾ ਤੇ ਮਨ ਦੇ ਜੋਗੀ ਬਣੋ। ਮੁੰਦਰਾਂ ਤਾਂ ਮੈਂ ਵੀ ਪਾਈਆਂ ਹੋਈਆਂ ਹਾਂ, ਉਹ ਛੇਦ ਕੇ ਨਾ, ਕੰਨ ਛੇਦ ਕੇ ਕੱਚ ਦੀਆਂ ਮੁੰਦਰਾਂ ਪਾਉਂਦੇ ਸੀ ਜੋਗੀ ਜਿਹੜੇ। ਕਹਿੰਦੇ ਤੁਹਾਡੇ ਕੋਲ ਕਿਹੜੀਆਂ ਹਨ? ਕਹਿੰਦੇ ਸੰਤੋਖ ਦੀਆਂ ਹਨ। ਉਸ ਨੂੰ ਧਾਰਨ ਕਰਨ ਦੇ ਨਾਲ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਇੱਥੇ ਸਤਿਗੁਰੂ ਨੇ ਵਰਣਨ ਕੀਤਾ, ਆਪ ਸਾਰੇ ਨਿਤਨੇਮੀ ਹੋ, ਜਪਜੀ ਸਾਹਿਬ ਪੜ੍ਹਦੇ ਹੋ। ਆਓ ਗੁਰੂ ਮਹਾਰਾਜ ਇਹਨਾਂ ਪੌੜੀਆਂ ਦੇ ਵਿੱਚ ਬਖਸ਼ਿਸ਼ ਕਰ ਰਹੇ। ਕਹਿੰਦੇ ਮੁੰਦਾ ਸੰਤੋਖ, ਕਹਿੰਦੇ ਮੁੰਦਰਾਂ ਸੰਤੋਖ ਦੀਆਂ ਆ ਜਿਹੜੀਆਂ ਤੁਸੀਂ ਕੱਚ ਦੀਆਂ ਪਾਈਆਂ ਨਾ, ਤੁਸੀਂ ਤਨ ਦੇ ਜੋਗੀ ਤਾਂ ਬਣ ਗਏ ਪਰ ਮਨ ਦੇ ਨਹੀਂ ਬਣੇ। ਅਨੇਕਾਂ ਸ਼ਬਦ ਆ ਗੁਰਬਾਣੀ ਦੇ ਵਿੱਚ, ਸਤਿਗੁਰੂ ਨੇ ਇੱਥੋਂ ਤੱਕ ਰੱਖਿਆ, ਗੱਲੀਂ ਜੋਗ ਨਾ ਹੋਈ, ਗੱਲਾਂ ਦੇ ਨਾਲ ਜੋਗ ਨਹੀਂ ਪ੍ਰਾਪਤ ਹੋਣਾ। ਮੁੰਦਾ ਸੰਤੋਖ ਸਰਮ ਪਤ ਝੋਲੀ। ਇੱਥੇ ਸਰਮ ਦਾ ਅਰਥ ਹੈ ਮਿਹਨਤ। ਇੱਕ ਹੁੰਦਾ ਸ਼ਰਮ, ਆਪਾਂ ਕਹਿੰਦੇ ਤੈਨੂੰ ਸ਼ਰਮ ਨਹੀਂ ਹੈ, ਪਰ ਇਹਦਾ ਉਚਾਰਨ ਵੀ ਸਰਮ ਕਰਨਾ ਹੈ। ਸਰਮ ਪਤ ਝੋਲੀ, ਉਹ ਝੋਲੀ ਰੱਖਦੇ ਸੀ ਆਪਣੇ ਕੋਲ ਤੇ ਉਸ ਝੋਲੀ ਦੇ ਵਿੱਚ ਮੰਗ ਕੇ ਪਾਉਂਦੇ ਹੁੰਦੇ ਸਨ। ਗੁਰੂ ਸਾਹਿਬ ਕਹਿੰਦੇ ਹਨ, ਭਾਈ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੀ ਮਿਹਨਤ ਕਰੋ। ਪ੍ਰਮਾਤਮਾ ਅਕਾਲ ਪੁਰਖ ਨੇ ਤੁਹਾਨੂੰ ਸਰੀਰ ਦਿੱਤਾ ਹੈ, ਮਿਹਨਤ ਕਰੋ।
ਇਹਨੂੰ ਝੋਲੀ ਬਣਾਓ। ਪੱਤ ਸ਼ਬਦ ਤੁਸੀਂ ਸਹਿਜ ਪਾਠ ਕਰਦੇ ਹੋ, ਪੱਤ ਸ਼ਬਦ ਪੱਪਾ ਤੱਤੇ ਨੂੰ ਔਂਕੜ ਆਉਂਦਾ ਹੈ, ਪੱਪਾ ਤੱਤੇ ਨੂੰ ਸਿਹਾਰੀ ਪੱਤ ਸ਼ਬਦ ਆਉਂਦਾ, ਪੱਪਾ ਤੱਤਾ ਮੁਕਤਾ ਵੀ ਆਉਂਦਾ। ਇੱਥੇ ਪੱਤ ਦਾ ਅਰਥ ਜਿਹੜਾ ਤੱਤੇ ਨੂੰ ਔਂਕੜ ਆ ਗਿਆ ਨੇ ਪਾਤਰ, ਠੂਠਾ, ਪੰਜਾਬੀ ਦਾ ਜਿਹੜਾ ਸ਼ਬਦ ਹੈ, ਜੋ ਕਿ ਠੂਠਾ ਰੱਖਦੇ ਸੀ, ਪਾਤਰ ਰੱਖਦੇ ਸੀ, ਬਰਤਨ ਜਿੱਦਾਂ ਆਪਾਂ ਜਲਦੀ ਸਮਝ ਲੱਗ ਜਾਏ। ਸਾਹਿਬ ਜੀ ਮਹਾਰਾਜ ਕਹਿੰਦੇ ਸਰਮ ਪੱਤ ਝੋਲੀ ਧਿਆਨ ਕੀ, ਜਿਹੜਾ ਤੁਸੀਂ ਨਾ ਝੋਲੀ ਰੱਖੀ ਆ, ਜਿਹੜਾ ਠੂਠਾ ਰੱਖਿਆ ਨਾ, ਜਿਹੜਾ ਪਾਤਰ ਰੱਖਿਆ, ਉਹ ਮਿਹਨਤ ਦਾ ਰੱਖੋ, ਮਿਹਨਤ ਕਰੋ, ਮੰਗਣ ਦੀ ਜ਼ਰੂਰਤ ਹੀ ਨਾ ਪਵੇ ਤੁਹਾਨੂੰ। ਸਰਮ ਪੱਤ ਝੋਲੀ, ਫਿਰ ਉਹ ਸਵਾਹ ਮਲਦੇ ਸਨ, ਕਹਿੰਦੇ ਧਿਆਨ ਕੀ ਕਰਹਿ ਬਭੂਤ। ਹੁਣ ਸਵਾਹ ਇਸ ਕਰਕੇ ਮਲਦੇ ਸੀ, ਨਹਾਉਂਦੇ ਨਹੀਂ ਸਨ, ਵੀ ਸਵਾਹ ਇਸ ਕਰਕੇ ਮਲੀ ਜਾਂਦੀ ਹੈ ਵੀ ਸਰੀਰ ਤੇ ਜੂਆਂ ਨਾ ਪੈ ਜਾਣ, ਜਦੋਂ ਮੈਲ ਇਕੱਠੀ ਹੋਵੇਗੀ ਜੂਆਂ ਪੈ ਜਾਣਗੀਆਂ, ਉਹਦੇ ਕਾਰਨ ਸੀ। ਸਤਿਗੁਰੂ ਕਹਿੰਦੇ ਧਿਆਨ ਕੀ ਕਰਹਿ ਬਭੂਤ ਖਿੰਤਾ ਕਾਲ। ਹੁਣ ਉਹ ਖਿੰਤਾ ਰੱਖਦੇ, ਗੋਦੜੀ ਰੱਖਦੇ ਆ, ਉਹ ਪੁਰਾਣੇ ਕੱਪੜਿਆਂ ਦੀ ਨਾ ਗੋਦੜੀ ਤਿਆਰ ਕਰਦੇ ਸੀ, ਲੀਰਾਂ ਇਕੱਠੀਆਂ ਕਰਕੇ ਗੋਦੜੀ ਬਣਾ ਲੈਣੀ, ਮਤਲਬ ਉਹਨੂੰ ਸੂਚਕ ਸਮਝਦੇ ਸੀ ਕਿ ਮੌਤ ਦਾ। ਗੁਰੂ ਸਾਹਿਬ ਕਹਿੰਦੇ ਕੱਪੜਿਆਂ ਦੀ ਗੋਦੜੀ ਨਾ ਬਣਾਓ, ਮੌਤ ਨੂੰ ਆਪਣੇ ਨਜ਼ਦੀਕ ਸਮਝੋ। ਖਿੰਤਾ ਕਾਲ ਕੁਵਾਰੀ ਕਾਇਆ ਜੁਗਤ। ਬਹੁਤ ਪਰਸੈਂਟ ਸਾਡੀ ਸੰਗਤ ਰੋਜ਼ਾਨਾ ਬਾਣੀ ਪੜ੍ਹਨ ਵਾਲੇ ਇਹਦਾ ਵਿਸ਼ਰਾਮ ਇੱਥੇ ਦੇ ਦਿੰਦੇ ਆ, ਖਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ, ਉਹਦਾ ਫਿਰ ਅਰਥ ਨਹੀਂ ਬਣਦਾ, ਰੁਕਣਾ ਹੈ। ਖਿੰਤਾ ਕਾਲ ਕੁਆਰੀ ਕਾਇਆ ਜੁਗਤ, ਜੁਗਤ ਮਾਨੇ ਜੁਗਤੀ, ਮਰਿਆਦਾ, ਰਹੁ ਰੀਤ ਜਿਹੜੀ ਹੈ। ਜਿਸ ਤਰ੍ਹਾਂ ਵਿਆਹ ਤੋਂ ਪਹਿਲਾਂ ਬੱਚੀ ਨੂੰ ਕੁਆਰੀ ਕਿਹਾ ਜਾਂਦਾ, ਕੁਆਰੀ ਕੰਨਿਆ ਆਪਾਂ ਕਹਿੰਦੇ ਹਾਂ। ਸਤਿਗੁਰੂ ਕਹਿੰਦੇ ਭਾਈ ਤੁਸੀਂ ਇਸ ਨੂੰ ਜੁਗਤੀ ਦੇ ਨਾਲ ਆਪਣੇ ਸਰੀਰ ਨੂੰ ਪਵਿੱਤਰ ਰੱਖੋ, ਕੁਵਾਰਾ ਰੱਖੋ, ਵਿਕਾਰਾਂ ਤੋਂ ਦੂਰ ਰੱਖੋ, ਇਹਨੂੰ ਪਵਿੱਤਰਤਾ ਦੇ ਵਿੱਚ ਲੈ ਕੇ ਆਓ। ਕੁਆਰੀ ਕਾਇਆ ਜੁਗਤ, ਇਹ ਜੁਗਤੀ ਹੋਣੀ ਚਾਹੀਦੀ ਤੁਹਾਡੇ ਜੀਵਨ ਵਿੱਚ ਵੀ ਤੁਹਾਡੇ ਕੋਲ ਵਿਕਾਰ ਨਾ ਆ ਜਾਣ। ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਪ੍ਰਤੀਤ ਕਹਿੰਦੇ ਸ਼ਰਧਾ। ਹੁਣ ਡੰਡਾ ਰੱਖਣਾ ਪੈਂਦਾ ਸੀ, ਸਾਧੂ ਫਕੀਰ ਰੱਖਦੇ ਨਾ, ਅੱਜ ਵੀ ਰੱਖਦੇ ਆ, ਪਰ ਕੁੱਤੇ ਬਿੱਲੇ ਮਗਰ ਪੈ ਜਾਂਦੇ ਸੀ ਤੇ ਕੁੱਤਿਆਂ ਨੂੰ ਭਜਾਉਣ ਵਾਸਤੇ ਡੰਡਾ ਰੱਖਦੇ ਸੀ। ਗੁਰੂ ਸਾਹਿਬ ਕਹਿੰਦੇ ਡੰਡਾ ਰੱਖਣਾ ਤੇ ਸ਼ਰਧਾ ਦਾ ਰੱਖੋ। ਜੇ ਤੁਹਾਡੇ ਕੋਲ ਕੋਈ ਆ ਵਿਕਾਰ ਆਉਂਦੇ ਨਾ, ਸ਼ਰਧਾ ਦੇ ਨਾਲ ਭਜਾ ਦਿਓ।
ਡੰਡਾ ਪ੍ਰਤੀਤ ਆਈ ਪੰਥੀ। ਜੋਗੀਆਂ ਦੇ ਬਾਰਾਂ ਪੰਥ ਸਨ, ਉਹਦੇ ਵਿੱਚੋਂ ਸਭ ਤੋਂ ਵੱਡਾ ਸੀ ਆਈ ਪੰਥੀ। ਕਹਿੰਦੇ ਇਹਦੇ ਵਿੱਚ ਸ਼ਾਮਲ ਹੋ ਜਾਓ। ਗੁਰੂ ਸਾਹਿਬ ਮਹਾਰਾਜ ਕਹਿੰਦੇ ਨਹੀਂ ਭਾਈ, ਅਸੀਂ ਸਗਲ ਜਮਾਤੀ ਹਾਂ, ਇੱਕ ਜਮਾਤ ਦੇ ਨਹੀਂ ਹਾਂ। ਆਈ ਪੰਥੀ ਸਗਲ, ਅਸੀਂ ਮਤਲਬ ਸਾਰੇ ਕਲਾਸ ਫੈਲੋ ਹਾਂ, ਅਸੀਂ ਸਗਲ ਜਮਾਤੀ ਹਾਂ, ਅਸੀਂ ਅਲੱਗ ਨਹੀਂ ਹਾਂ ਵੀ ਤੁਸੀਂ ਅਲੱਗ ਬਣ ਕੇ ਦਿਖਾ ਰਹੇ ਹੋ, ਪਰ ਅਸੀਂ ਅਲੱਗ ਨਹੀਂ ਹਾਂ। ਦੇਖੋ ਨਾ ਕਿੱਡਾ ਵੱਡਾ ਸੰਦੇਸ਼ ਦੁਨੀਆ ਨੂੰ ਦਿੱਤਾ ਗੁਰੂ ਨਾਨਕ ਸਾਹਿਬ ਜੀ ਨੇ। ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਹੈ, ਕਿਸੇ ਵੀ ਧਰਮ ਦੇ ਨਾਲ ਹੋਇਆ, ਕਿਸੇ ਵੀ ਕੌਮ ਦੇ ਵਿੱਚ ਪੈਦਾ ਹੋਇਆ। ਇਹ ਬਹੁਤ ਵੱਡਾ ਦਿਲ ਹੈ ਗੁਰੂ ਨਾਨਕ ਸਾਹਿਬ ਦਾ, ਬਹੁਤ ਵੱਡਾ ਘਰ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਕਹਿੰਦੇ ਅਸੀਂ ਤਾਂ ਸਾਰੇ ਸਗਲ ਜਮਾਤੀ ਹਾਂ, ਅਸੀਂ ਸਾਡਾ ਅਲੱਗ ਕੋਈ ਫਿਰਕਾ ਨਹੀਂ ਹੈ। ਆਈ ਪੰਥੀ ਸਗਲ ਜਮਾਤੀ। ਹਾਂ, ਤੁਸੀਂ ਲੋਕਾਂ ਨੂੰ ਜਿੱਤਦੇ ਫਿਰਦੇ ਹੋ ਗੱਲਾਂ ਦੇ ਨਾਲ। ਕਹਿੰਦੇ ਮਨ, ਮਨ ਦੇ ਨੰਨੇ ਨੂੰ ਸਿਆਰੀ ਹੈ, ਮਨ ਜੀਤੈ, ਮਨ ਆਪਣੇ ਮਨ ਨੂੰ ਜਿੱਤ ਲਓ, ਜੱਗ ਜੀਤ। ਜਿਸ ਮਨ ਜਿੱਤ ਲਿਆ ਨਾ, ਸੰਸਾਰ ਨੂੰ ਜਿੱਤ ਲਓ। ਮਨ ਹੀ ਹੈ ਜਿਹੜਾ ਭਟਕਣਾ ਦੇ ਵਿੱਚ ਮਨੁੱਖ ਨੂੰ ਪਾ ਕੇ ਰੱਖਦਾ। ਆਦੇਸ਼ ਸੇ ਆਦੇ, ਜਦੋਂ ਮਿਲਦੇ ਸੀ ਨਾ ਆਪਸ ਵਿੱਚ, ਜਿੱਦਾਂ ਆਪਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਆਦੇਸ਼ ਆਦੇਸ਼ ਕਰਦੇ ਸੀ। ਕਹਿੰਦੇ ਆਪਸ ਵਿੱਚ ਨਾ ਕਰੀ ਜਾਓ। ਦੇਖੋ ਨਾ, ਹਰੇਕ ਗੱਲ ਦੇ ਪਿੱਛੇ ਗੁਰੂ ਸਾਹਿਬ ਮਹਾਰਾਜ ਨੇ ਰੱਬ ਸਾਨੂੰ ਰੱਬ ਨਾਲ ਜੋੜਿਆ। ਹੁਣ ਕਲਗੀਧਰ ਪਾਤਸ਼ਾਹ ਜੀ ਨੇ ਫਤਿਹ ਬਖਸ਼ਿਸ਼ ਕੀਤੀ, ਇਹ ਵੀ ਕਹਿ ਸਕਦੇ ਸੀ ਬੋਲ ਵਾਹਿਗੁਰੂ, ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਗੁਰੂ ਗੋਬਿੰਦ ਸਿੰਘ ਦੀ ਫਤਿਹ, ਉਹਦੇ ਨਾਲ ਜੋੜਿਆ। ਇੱਥੇ ਵੀ ਕਹਿ ਰਹੇ ਆ, ਕਹਿੰਦੇ ਆਦੇਸ਼ ਤਿਸੇ ਆਦੇਸ਼, ਉਹਨੂੰ ਨਮਸਕਾਰ ਕਰੋ। ਕਿਹਨੂੰ ਕਰਨੀ ਹੈ? ਕਹਿੰਦੇ ਆਦ ਜਿਹੜਾ ਮੁੱਢ ਤੋਂ ਹੈ, ਅਨੀਲ ਉਹਨੂੰ ਕੋਈ ਦਾਗ ਨਹੀਂ ਹੈ, ਪਵਿੱਤਰ ਹੈ। ਆਦ ਅਨੀਲ ਅਨਾਦ, ਜਿਹਦਾ ਮੋਢੇ ਕੋਈ ਨਹੀਂ ਹੈ। ਪਹਿਲਾਂ ਕਹਿੰਦੇ ਮੁੱਢ ਤੋਂ ਹੈ, ਫਿਰ ਕਹਿੰਦੇ ਮੋਢੇ ਕੋਈ ਨਹੀਂ। ਆਦ ਅਨੀਲ ਅਨਾਦ ਅਨਾਹਤ, ਉਹ ਨਾਸ ਨਹੀਂ ਹੋ ਸਕਦਾ, ਉਹ ਖਤਮ ਹੋਣ ਵਾਲਾ ਨਹੀਂ ਹੈ। ਸਤਿਗੁਰੂ ਨੇ ਸਾਨੂੰ ਉਹਦੇ ਨਾਲ ਜੋੜਿਆ, ਸਰੀਰ ਨਾਲ ਨਹੀਂ ਜੋੜਿਆ, ਨਾ ਸਰੀਰ ਦੇ ਨਾਲ ਜੁੜੋ। ਸਾਨੂੰ ਸਤਿਗੁਰ ਨੇ ਪ੍ਰਮਾਤਮਾ ਅਕਾਲ ਪੁਰਖ ਦੇ ਨਾਲ ਜੋੜਿਆ, ਸ਼ਬਦ ਦੇ ਨਾਲ ਜੋੜਿਆ, ਨਾਮ ਦੇ ਨਾਲ ਜੋੜਿਆ, ਜੋ ਹਮੇਸ਼ਾ ਰਹੇਗਾ, ਉਹ ਨਾਸ ਹੋਣ ਵਾਲਾ ਨਹੀਂ। ਨਾ ਉਹ ਮਰੇ ਨਾ ਹੋਵੇ, ਸੋਗ ਦਿੰਦਾ ਰਹੇ ਨਾ ਚੂਕੇ। ਆਦ ਅਨੀਲ ਅਨਾਦ ਅਨਾਹਤ। ਪਰਮਾਤਮਾ ਦਾ ਕਿੱਦਾਂ ਕਿੱਦਾਂ ਦਾ ਹੈ ਪਰਮਾਤਮਾ? ਕਹਿੰਦੇ ਜੁਗ ਜੁਗ ਏਕੋ ਵੇਸ, ਉਹ ਇੱਕੋ ਸਮੇਂ ਇੱਕੋ ਜਿਹਾ, ਹਰੇਕ ਸਮੇਂ ਇੱਕੋ ਜਿਹਾ ਹੈ।
ਅੱਗੇ ਸਤਿਗੁਰ ਕਿਰਪਾ ਕਰਦੇ ਆ, ਭੁਗਤ ਗਿਆਨ ਦਿਆ ਭੰਡਾਰਨ, ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੋਹਿ ਕਾਰ ਚਲਾਵੈ, ਲੇਖੇ ਆਵਹਿ ਭਾਗ। ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਉਹ ਚੂਰਮਾ ਵੰਡਦੇ, ਤਾਂ ਆਪਾਂ ਪ੍ਰਸ਼ਾਦ ਵੰਡਦੇ ਨਾ, ਉਹ ਚੂਰਮਾ ਵੰਡਦੇ ਸੀ। ਪਰ ਉਹਦੇ ਵਿੱਚ ਵੰਡਣ ਵਿੱਚ ਵੀ ਉਹਨਾਂ ਦਾ ਭੇਦ ਭਾਵ ਸੀ, ਦਰਜਾ ਬਦਰਜਾ ਵੰਡਦੇ ਸੀ। ਵੀ ਜੇ ਵੱਡਾ ਜੋਗੀ ਉਹਨੂੰ ਥੋੜ੍ਹਾ ਜ਼ਿਆਦਾ ਦਿੰਦੇ ਸੀ, ਛੋਟੇ ਨੂੰ ਥੋੜ੍ਹਾ ਦਿੰਦੇ ਸੀ, ਥੋੜ੍ਹਾ ਬਹੁਤ। ਸਾਡੀ ਮਰਜ਼ਾਦਾ ਦੇਖੋ, ਰਹਿਤਨਾਮਿਆਂ ਦੇ ਵਿੱਚ ਲਿਖਿਆ ਵੀ ਕੜਾਹ ਪ੍ਰਸ਼ਾਦ ਜਦੋਂ ਵਰਤਾਇਆ ਜਾਂਦਾ, ਇੱਕੋ ਜਿਹਾ ਸਾਰੇ ਨੂੰ ਵਰਤਾਉਣਾ, ਇੱਕ ਸਾਰਤਾ ਦੇ ਵਿੱਚ ਵਰਤਾਉਣਾ। ਇਹ ਬਾਣੀ ਦੇ ਆਧਾਰ 'ਤੇ ਹੀ ਸਿੱਖ ਰਹਿਤ ਮਰਜ਼ਾਦਾ ਬਣੀ ਵੀ ਕਿਸੇ ਨੂੰ ਥੋੜ੍ਹਾ ਦੇਤਾ, ਕਿਸੇ ਨੂੰ ਜ਼ਿਆਦਾ ਨਹੀਂ, ਇੱਕੋ ਜਿਹਾ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਵੰਡਦੇ ਪਏ ਹੋ, ਇਹ ਚੂਰਮਾ ਵੰਡਦੇ ਹੋ, ਪਰ ਤੁਸੀਂ ਹੁਣ ਗਿਆਨ ਵੰਡੋ। ਭੁਗਤ ਗਿਆਨ, ਗਿਆਨ ਦਾ ਚੂਰਮਾ, ਗਿਆਨ ਦਾ ਪ੍ਰਸਾਦ ਵੰਡੋ। ਸਾਨੂੰ ਦੋ ਲੰਗਰ ਦਿੱਤੇ ਗੁਰੂ ਸਾਹਿਬ ਨੇ, ਇੱਕ ਦੇ ਉੱਪਰ ਤਾਂ ਅਸੀਂ ਬੜਾ ਪਹਿਰਾ ਦਿੱਤਾ ਹੈ, ਜਿਹਦੇ ਤੋਂ ਬਿਨਾਂ ਸਾਡਾ ਕੰਮ ਹੀ ਨਹੀਂ ਚੱਲਦਾ, ਉਹ ਵੀ ਜ਼ਰੂਰੀ ਸੀ। ਪਰ ਗੁਰੂ ਸਾਹਿਬ ਨੇ ਦੋ ਕੰਮ ਲੰਗਰ ਇਸ ਕਰਕੇ ਚਾਲੂ ਕੀਤੇ ਸਨ, ਇੱਕ ਸੇਵਾ ਸਿਖਾਈ ਜਾਂਦੀ ਹੈ, ਇੱਕ ਭੇਦ ਭਾਵ ਖਤਮ ਹੋ ਜਾਏ। ਪਰ ਹੁਣ ਮਤ ਮਾਫ ਕਰਨਾ, ਮੈਂ ਵੀ ਉਹਦੇ ਵਿੱਚ ਸ਼ਾਮਲ ਹਾਂ। ਹੁਣ ਲੰਗਰ ਨਹੀਂ, ਸਵਾਦ ਹੋ ਗਿਆ, ਸਵਾਦ ਹੋ ਗਿਆ। ਤੇ ਉਹ ਸਤਿਗੁਰੂ ਨੇ ਇੱਕ ਸ਼ਬਦ ਗੁਰੂ ਦਾ ਲੰਗਰ ਤੇ ਇੱਕ ਜਿਹੜਾ ਸਾਡਾ ਸਰੀਰਕ ਭੋਜਨ ਹੈ ਉਹ ਲੰਗਰ ਹੈ। ਗੁਰੂ ਸਾਹਿਬ ਕਹਿੰਦੇ ਭਾਈ ਭੁਗਤ ਗਿਆਨ, ਤੁਸੀਂ ਗਿਆਨ ਦਾ ਸੁਰਮਾ ਚੂਰਮਾ ਵੰਡੋ। ਜਿਹੜਾ ਪ੍ਰਸ਼ਾਦ ਵੰਡਦੇ ਨੇ ਚੂਰਮਾ ਗਿਆਨ ਦਾ ਵੰਡੋ, ਭੁਗਤ ਗਿਆਨ। ਪਰ ਵੰਡਣ ਵਾਸਤੇ ਵੀ ਦਇਆ ਚਾਹੀਦੀ ਹੈ, ਦਇਆ ਭੰਡਾਰਨ। ਹੁਣ ਉਦਾਹਰਣ ਬੜੀ ਸੌਖੀ ਜਿਹੀ ਹੈ, ਤੁਸੀਂ ਲੰਗਰ ਨਾ ਜਿੰਨਾ ਮਰਜ਼ੀ ਵਧੀਆ ਬਣਾ ਲਓ, ਜੇ ਵੰਡਣ ਵਾਲੇ ਚੰਗੇ ਨਹੀਂ ਨਾ, ਉਹ ਸਾਰਾ ਸਤਿਆਨਾਸ਼ ਕਰ ਦਿੰਦੇ। ਕਿਸੇ ਨੂੰ ਦਾਲ ਮਿਲ ਗਈ, ਕਿਸੇ ਨੂੰ ਸਬਜ਼ੀ ਨਹੀਂ ਮਿਲੀ, ਕਿਸੇ ਨੂੰ ਅਚਾਰ ਪਹਿਲੋਂ ਦੇ ਦਿੱਤਾ, ਸਬਜ਼ੀ ਅੱਧੇ ਘੰਟੇ ਬਾਅਦ ਆਈ। ਮਤਲਬ ਜੇ ਵੰਡਣ ਵਾਲੇ ਚੰਗੇ ਨਹੀਂ, ਵੰਡਣ ਵਾਲਿਆਂ ਦਾ ਦਇਆ ਕੋਈ ਨਹੀਂ ਹੈ। ਤੇ ਸਭ ਕਹਿੰਦੇ ਭਾਈ ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ ਆ, ਭੁਗਤ ਗਿਆਨ ਦਇਆ ਭੰਡਾਰਨ। ਫਿਰ ਜਦੋਂ ਨਾ ਉਹ ਭੰਡਾਰਾ ਕਰਦੇ ਸੀ ਤੇ ਫਿਰ ਉਹ ਸਿੰਗੀ ਵਜਾਉਂਦੇ, ਸਿੰਗੀ ਆਵਾਜ਼ ਮਾਰਦੇ, ਸਿੰਗੀ ਵਜਾ ਕੇ ਨਾ ਜੋਗੀਆਂ ਨੂੰ ਇਕੱਠੇ ਕਰਦੇ ਸੀ। ਸਭ ਕਹਿੰਦੇ ਤੁਸੀਂ ਸਿੰਗੀ ਵਜਾ ਕੇ ਕੀ ਕਰਦੇ ਹੋ? ਉਹਦੀ ਸਿੰਗੀ ਤਾਂ ਸਭ ਜਗ੍ਹਾ ਵੱਜਦੀ ਪਈ ਹੈ। ਪਰਮਾਤਮਾ ਦੀ ਸਿੰਗੀ ਜਿਹੜੀ ਆ ਨਾ, ਉਹਦਾ ਸ਼ਬਦ ਹਰੇਕ ਜਗ੍ਹਾ ਵੱਜਦਾ ਪਿਆ। ਇੱਥੇ ਘਟ ਦੇ ਟੈਂਕ ਨੂੰ ਸਿਆਰੀ ਹੈ, ਦੋਨੇ ਘਟ ਘਟ ਬਾਜੈ ਨਾਦ, ਉਹਦਾ ਸ਼ਬਦ ਤਾਂ ਹਰੇਕ ਦੇ ਅੰਦਰ ਗੂੰਜ ਰਿਹਾ ਹੈ।
ਆਪ ਨਾਥ ਨਾਥੀ ਸਭ ਜਾ ਕੀ, ਉਹ ਇੱਕ ਨੂੰ ਨਾਥ ਕਹਿੰਦੇ ਸੀ ਵੀ ਸਾਡਾ ਨਾਥ ਹੈ। ਗੁਰੂ ਸਾਹਿਬ ਕਹਿੰਦੇ ਇਹਨਾਂ ਨੇ ਮਰ ਜਾਣਾ, ਇਹ ਨਾਥ ਨਹੀਂ ਹੈ, ਨਾਥ ਉਹੀ ਆ, ਇੱਕੋ ਹੀ ਆ। ਆਪ ਨਾਥ ਨਾਥੀ ਸਭ ਜਾ ਕੀ, ਇੱਕ ਪੰਜਾਬੀ ਸ਼ਬਦ ਨੱਥੀ ਕਰ ਦਿੱਤਾ, ਨੱਥੀ। ਇੱਕ ਪਿੰਡਾਂ ਦੇ ਵਿੱਚ ਜਾਨਵਰਾਂ ਨੂੰ ਨੱਥ ਪਾਈ ਜਾਂਦੀ ਹੈ, ਮਤਲਬ ਉਹਨੂੰ ਕੰਟਰੋਲ ਦੇ ਵਿੱਚ ਕਰਨਾ, ਕੰਟਰੋਲ ਦੇ ਵਿੱਚ ਰੱਖਣਾ, ਨੱਥੀ ਕਰਨਾ। ਇਹ ਸਾਰਾ ਜੋ ਵੀ ਹੈ ਉਸ ਨਾਥ ਪ੍ਰਮਾਤਮਾ ਦੇ ਕੰਟਰੋਲ ਦੇ ਵਿੱਚ ਆ ਪੂਰਾ ਸੰਸਾਰ। ਆਪ ਨਾਥ ਨਾਥੀ ਸਭ ਜਾ ਕੀ, ਜਿਹੜਾ ਉਹਦੇ ਕੰਟਰੋਲ ਤੋਂ ਬਾਹਰ ਹੁੰਦਾ ਦੁਖੀ ਹੁੰਦਾ। ਆਪ ਨਾਥ ਨਾਥੀ ਸਭ ਜਾ ਕੀ। ਆ ਜਿਹੜੀਆਂ ਤੁਸੀਂ ਰਿੱਧੀਆਂ ਸਿੱਧੀਆਂ ਸਿੱਖ ਕੇ ਘੁੰਮਦੇ ਫਿਰਦੇ ਹੋ ਨਾ, ਗੁਰੂ ਸਾਹਿਬ ਕਹਿੰਦੇ ਇੱਕ ਸਵਾਦ ਹੈ। ਰਿੱਧ ਸਿੱਧ ਅਵਰਾ ਸਾਧ, ਸੰਜੋਗ ਵਿਜੋਗ ਦੋਇ ਕਾਰ ਚਲਾਵੇ, ਮਿਲਣਾ ਤੇ ਵਿਛੜਨਾ, ਇਹਦੇ ਵਿੱਚ ਪੂਰੀ ਸੰਸਾਰ ਦੀ ਕਾਰ ਚੱਲ ਰਹੀ, ਪੂਰਾ ਸੰਸਾਰ ਦਾ ਕੰਮ ਚੱਲਦਾ। ਲੇਖੈ ਆਵੇ ਭਾਗ, ਜਿੰਨਾ ਲਿਖਿਆ ਹੁੰਦਾ ਨਾ ਉਨਾ ਹੀ ਮਿਲਦਾ। ਲੇਖੈ ਆਵੇ ਭਾਗ, ਭਾਵ ਜੋ ਦੁੱਖ ਸੁੱਖ ਲਿਖਿਆ ਜੋ ਹੈ ਉਹ ਸਾਨੂੰ ਪ੍ਰਾਪਤ ਹੋਣਾ, ਉਹ ਸਾਰਿਆਂ ਨੂੰ ਪ੍ਰਸਾਦ ਮਿਲਦਾ ਹੈ, ਸਾਰਿਆਂ ਦੇ ਉੱਪਰ ਸਾਰੇ ਭਾਗਾਂ ਦੇ ਨਾਲ ਮਿਲਦਾ। ਲੇਖੈ ਆਵੇ ਭਾਗ, ਆਦੇਸ਼ ਸੇ ਆਦੇਸ਼ ਆਦ, ਉਹਨੂੰ ਨਮਸਕਾਰ ਕਰੋ ਕਿਹਨੂੰ? ਪਰਮਾਤਮਾ ਨੂੰ। ਆਦੇਸ਼ ਸੇ ਆਦੇਸ਼ ਆਦ, ਅਨੀਲ ਅਨਾਦ ਅਨਾਹਤ, ਜਿਹੜਾ ਮੁੱਢ ਤੋਂ ਹੈ, ਜਿਹਨੂੰ ਕੋਈ ਕਲੰਕ ਨਹੀਂ ਹੈ, ਜਿਹਦਾ ਕੋਈ ਮੁੱਢ ਨਹੀਂ ਹੈ, ਕੋਈ ਨਾਸ ਹੋਣ ਵਾਲਾ ਨਹੀਂ, ਇੱਕੋ ਜਿਹਾ। ਜੁਗ ਜੁਗ ਏਕੋ ਵੇਸ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ। ਇਹ ਮਨੌਤ ਸਾਡੀ ਨਹੀਂ ਹੈ। ਇਹ ਜਿਹੜੀਆਂ ਦੋ ਪੰਕਤੀਆਂ ਆਉਣਗੀਆਂ ਨਾ, ਇਹ ਸਾਡੀ ਮਨੌਤ ਨਹੀਂ ਹੈ, ਇਹ ਮਿਥਿਆਸ ਹੈ। ਇਹਨੂੰ ਸਤਿਗੁਰੂ ਪਹਿਲਾਂ ਦੱਸ ਰਹੇ ਆ, ਫਿਰ ਉਸ ਤੋਂ ਬਾਅਦ ਦੱਸ ਰਹੇ ਆ ਵੀ ਸੰਸਾਰ ਕਿੱਦਾਂ ਹੈ। ਉਹਨਾਂ ਨੇ ਆਖਿਆ ਵੀ ਮਾਈ ਮਤਲਬ ਮਾਇਆ, ਕਹਿੰਦੇ ਮਾਇਆ ਕਿਸੇ ਤਰੀਕੇ ਦੇ ਨਾਲ ਪ੍ਰਸੂਤ ਹੋਈ, ਜਿਹਨੂੰ ਆਪਾਂ ਕਹਿੰਦੇ ਨਾ ਵੀ ਜੰਮਣਾ ਜਾਂ ਡਿਲੀਵਰੀ। ਤੇ ਉਹਨਾਂ ਨੇ ਆਖਿਆ ਕਿ ਏਕਾ ਮਾਈ ਜੁਗਤ ਵਿਆਈ। ਇਹਨੂੰ ਅਸੀਂ ਕਈ ਵੇਲੇ ਵਿਆਹੀ ਕਹਿ ਦਿੰਦੇ ਹਾਂ, ਵਿਆਹੀ। ਵਿਆਹੀ ਮਤਲਬ ਜੋਗੀਆਂ ਦਾ ਇੱਕ ਧੜਾ ਹੁੰਦਾ ਸੀ, ਉਹਨਾਂ ਦੇ ਨਾਲ ਇਹ ਲਾਉਂਦੇ ਸੀ ਸ਼ਬਦ ਵਿਆਹੀ। ਕਹਿੰਦੇ ਇੱਕ ਤਰੀਕੇ ਦੇ ਨਾਲ ਏਕਾ ਮਾਈ ਜੁਗਤ ਵਿਆਹੀ, ਉਹਨਾਂ ਨੇ ਆਖਿਆ ਵੀ ਕਿਸੇ ਤਰ੍ਹਾਂ ਪ੍ਰਸੂਤ ਹੋਈ। ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਕਹਿੰਦੇ ਇੱਕ ਪੈਦਾ ਕਰਨ ਵਾਲਾ, ਇੱਕ ਪਾਲਣ ਵਾਲਾ ਤੇ ਇੱਕ ਮਾਰਨ ਵਾਲਾ। ਪਰ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਉਹ ਪਰਮਾਤਮਾ ਹੀ ਸਭ ਕੁਝ ਕਰਦਾ। ਹੁਣ ਮੈਨੂੰ ਯਾਦ ਆ ਗਿਆ, ਵਿੱਚੇ ਸੁਣਾ ਦਿੰਦਾ। ਕਹਿੰਦੇ ਉਹ ਸ਼ਿਵ ਜੀ ਬੜਾ ਪਰੇਸ਼ਾਨ ਹੋ ਗਿਆ। ਕਹਿੰਦੇ ਉਹਨੂੰ ਦਿੱਤਾ ਸੀ ਨਾ ਡਿਪਾਰਟਮੈਂਟ, ਉਹ ਵੀ ਮੌਤ ਉਹਦੇ ਹੱਥ ਦੇ ਵਿੱਚ, ਉਹ ਜਿੱਥੇ ਜਾਂਦਾ ਸੀ ਤੇ ਰੋਣਾ ਧੋਣਾ ਸ਼ੁਰੂ ਹੋ ਜਾਂਦਾ। ਉਹਨੇ ਰੱਬ ਨੂੰ ਆਖਿਆ ਵੀ ਮੇਰਾ ਨਾ ਆਹ ਡਿਪਾਰਟਮੈਂਟ ਚੇਂਜ ਕਰ ਦਿਓ, ਮੈਂ ਜਿੱਥੇ ਜਾਂਦਾ ਲੋਕੀ ਰੋਣ ਧੋਣ ਲੱਗ ਜਾਂਦੇ ਆ। ਉਹ ਰੱਬ ਨੇ ਆਖਿਆ ਕਿਹੜਾ ਚਾਹੀਦਾ? ਕਹਿਣ ਲੱਗਾ ਜਿਹੜਾ ਇੰਦਰ ਦੇਵਤੇ ਦੇ ਕੋਲ ਹੈ, ਵੀ ਬਰਸਾਤ ਮੈਂ ਪਾਵਾਂਗਾ। ਤੇ ਰੱਬ ਨੇ ਆਖਿਆ ਵੀ ਤੇਰੇ ਸੁਭਾਅ ਦੇ ਅਨੁਕੂਲ ਨਹੀਂ ਹੈ। ਉਹ ਕਹਿਣ ਲੱਗਾ ਨਹੀਂ, ਮੈਂ ਹੀ ਕਵਾਂਗਾ। ਕਹਿੰਦਾ ਠੀਕ ਹੈ। ਰੱਬ ਨੇ ਆਖਿਆ ਵੀ ਤਥਾ ਅਸਤੂ, ਜਿੱਦਾਂ ਤੈਨੂੰ ਚੰਗਾ ਲੱਗਦਾ। ਪਰ ਨਾਲ ਇੱਕ ਸ਼ਰਤ ਹੋਰ ਰੱਖੀ ਸ਼ਿਵ ਜੀ ਨੇ, ਉਹ ਵੀ ਮੈਂ ਚਾਹਾਂਗਾ ਉਦੋਂ ਹੀ ਬਰਸਾਤ ਹੋਵੇ, ਜਦੋਂ ਮੈਂ ਡਮਰੂ ਵਜਾਵਾਂ ਨਾ ਉਦੋਂ ਹੀ ਬਰਸਾਤ ਹੋਵੇ। ਕਹਿੰਦਾ ਠੀਕ ਹੈ। ਹੁਣ ਚਲਾ ਗਿਆ। ਕਿਸਾਨ ਨਾ ਖੇਤਾਂ 'ਚ ਕੰਮ ਕਰਦੇ ਸੀ, ਉਹਨਾਂ ਨੂੰ ਇਕੱਠਾ ਕਰ ਲਿਆ, ਇੱਧਰ ਸਾਰੇ ਇਕੱਠੇ ਆ ਜਾਓ। ਕਹਿਣ ਲੱਗਾ ਤਿੰਨ ਸਾਲ ਬਰਸਾਤ ਨਹੀਂ ਹੋਣੀ। ਮਹਾਰਾਜ ਕਿਉਂ? ਮੇਰੇ ਹੱਥ ਵਿੱਚ ਹੈ, ਜਦੋਂ ਤੱਕ ਮੈਂ ਡਮਰੂ ਨਹੀਂ ਵਜਾਉਣਾ ਨਾ ਓਨੇ ਤੱਕ ਬਰਸਾਤ ਨਹੀਂ ਹੋਣੀ। ਕਹਿੰਦਾ ਮਹਾਰਾਜ ਸੱਤ ਬਚਨ, ਜੋ ਤੁਹਾਡਾ ਹੁਕਮ। ਅਗਾਂਹ ਚਲੇ ਗਏ ਸ਼ਿਵ ਜੀ ਮਹਾਰਾਜ, ਫਿਰ ਵਾਪਸ ਆਏ ਦੋ ਮਹੀਨੇ ਬਾਅਦ। ਉਹ ਕਿਸਾਨ ਉਹੀ ਕਿਸਾਨ ਖੇਤਾਂ 'ਚ ਕੰਮ ਕਰ ਰਹੇ, ਬੜਾ ਗੁੱਸਾ ਆਇਆ। ਕਹਿਣ ਲੱਗਾ ਤੁਹਾਨੂੰ ਕਹਿ ਕੇ ਗਿਆ ਸੀ ਨਾ ਤਿੰਨ ਸਾਲ ਬਰਸਾਤ ਨਹੀਂ ਹੋਣੀ, ਤਿੰਨ ਸਾਲ ਭੁੱਲ ਜਾਓ ਖੇਤੀ ਕਰਨੀ। ਉਹ ਕਹਿਣ ਲੱਗੇ ਮਹਾਰਾਜ ਤੁਹਾਡਾ ਬਚਨ ਸਾਨੂੰ ਯਾਦ ਹੈ, ਅਸੀਂ ਤਾਂ ਪ੍ਰੈਕਟਿਸ ਕਰ ਰਹੇ ਹਾਂ ਵੀ ਜੇ ਅਸੀਂ ਹੱਲ ਵਾਹੁਣਾ ਛੱਡ ਦਿੱਤਾ ਨਾ ਫਿਰ ਅਸੀਂ ਤਿੰਨ ਸਾਲ ਬਾਅਦ ਕਿਤੇ ਭੁੱਲੇ ਨਾ ਜਾਈਏ। ਸ਼ਿਵ ਜੀ ਕਹਿੰਦਾ ਗੱਲ ਤਾਂ ਠੀਕ ਹੈ ਵੀ ਪ੍ਰੈਕਟਿਸ ਕਰਨੀ, ਬੰਦਾ ਭੁੱਲੇ ਨਾ ਜਾਵੇ। ਅਗਾਂਹ ਜਾ ਕੇ ਸ਼ਿਵ ਜੀ ਸੋਚਦਾ ਹੈ ਕਿ ਜੇ ਮੈਂ ਤਿੰਨ ਸਾਲ ਡਮਰੂ ਨਾ ਵਜਾਇਆ ਤੇ ਮੈਂ ਕਿਤੇ ਡਮਰੂ ਵਜਾਉਣਾ ਨਾ ਭੁੱਲ ਜਾ। ਉਹਨੇ ਝੋਲੇ ਚੋਂ ਕੱਢਿਆ ਡਮਰੂ, ਜਦੋਂ ਵਜਾਇਆ ਤੇ ਬਰਸਾਤ ਆ ਗਈ। ਬੜਾ ਗੁੱਸੇ ਵਿੱਚ ਆਇਆ। ਰੱਬ ਨੇ ਆਖਿਆ ਤੂੰ ਵੀ ਆਖਿਆ ਸੀ ਨਾ ਜਦੋਂ ਮੈਂ ਡਮਰੂ ਵਜਾਵਾਂ। ਗੁਰੂ ਸਾਹਿਬ ਇੱਥੇ ਕਹਿ ਰਹੇ, ਕਹਿੰਦੇ ਜਿਵ ਤਿਸ ਭਾਵੈ ਤਿਵੇ ਚਲਾਵੇ, ਜਿਵ ਹੋਵੇ ਫਰਮਾਨ। ਇਹਨਾਂ ਦੇ ਹੱਥ ਵਿੱਚ ਨਹੀਂ ਹੈ, ਉਹ ਪਰਮਾਤਮਾ ਅਕਾਲ ਪੁਰਖ ਇੱਕੋ ਹੀ ਹੈ। ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹੱਥ, ਕਿਸੇ ਦੇ ਹੱਥ ਵਿੱਚ ਨਹੀਂ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ ਉਹ ਵੇਖੈ। ਕਿਉਂਕਿ ਬਾਣੀ ਤੁਸੀਂ ਪੜ੍ਹਦੇ ਹੋ, ਊੜੇ ਨੂੰ ਹੋੜਾ ਔਂਕ ਜਿਹੜਾ ਹੋੜਾ ਨਹੀਂ ਲੱਗ ਸਕਦਾ। ਜਿੱਥੇ ਹੋੜੇ ਦੀ ਆਵਾਜ਼ ਆਉਂਦੀ ਊੜੇ ਦਾ ਮੂੰਹ ਖੁੱਲ੍ਹਾ ਹੁੰਦਾ। ਉਹ ਵੇਖੈ ਉਹਨਾਂ ਨਦਰ ਨਾ ਆਵੈ ਬਹੁਤਾ ਇਹ ਵਡਾਣ। ਇਹ ਬੜੀ ਹੈਰਾਨੀ ਦੀ ਗੱਲ ਹੈ, ਰੱਬ ਸਾਰਿਆਂ ਨੂੰ ਦੇਖ ਰਿਹਾ ਪਰ ਇਹਨਾਂ ਨੂੰ ਰੱਬ ਨਹੀਂ ਦਿਖ ਰਿਹਾ। ਰੱਬ ਸਾਨੂੰ ਦੇਖ ਰਿਹਾ, ਸਾਨੂੰ ਥੋੜ੍ਹਾ ਰੱਬ ਦਿਖ ਰਿਹਾ। ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਡਾਣ, ਆਦੇਸ ਸੇ ਆਦੇਸ, ਉਹਨੂੰ ਨਮਸਕਾਰ ਹੈ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਜਿਹੜਾ ਮੁੱਢ ਤੋਂ ਹੈ, ਜਿਹਨੂੰ ਕੋਈ ਕਲੰਕ ਨਹੀਂ ਹੈ, ਕਿਸੇ ਤਰ੍ਹਾਂ ਦਾ ਦਾਗ ਨਹੀਂ ਹੈ, ਪਵਿੱਤਰ ਹੈ, ਅਨਾਦ ਹੈ, ਜਿਹਦਾ ਮੁੱਢ ਕੋਈ ਨਹੀਂ ਹੈ, ਜਿਹੜਾ ਨਾਸ ਨਹੀਂ ਹੋ ਸਕਦਾ, ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਜਿਹੜੇ ਜਿੱਥੇ ਬੈਠਦੇ ਸੀ ਨਾ ਜੋਗੀ, ਉਹਨੂੰ ਆਸਣ ਕਹਿੰਦੇ ਸੀ। ਤੇ ਆਪਾਂ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ ਵੀ ਚੁਰਾਸੀ ਸਿੱਧ ਆਸਣ ਚੁਰਾਸੀ, ਉਹ ਵੀ ਕਰ ਕਰ ਰਿਹਾ। ਉਹਨਾਂ ਨੇ ਅਲੱਗ-ਅਲੱਗ ਆਸਣ ਸੀ, ਉਹ ਫਲਾਨੇ ਆਸਣ ਦਾ ਬੰਦਾ, ਫਲਾਨੇ ਆਸਣ ਦਾ ਬੰਦਾ। ਗੁਰੂ ਸਾਹਿਬ ਕਹਿੰਦੇ ਆਪਸ ਵਿੱਚ ਨਾ ਵੰਡੀ ਜਾਓ, ਇਹ ਸਾਰਾ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਆਸਣ ਲੋਏ ਲੋਏ ਭੰਡਾਰ, ਕਹਿੰਦੇ ਇੱਥੇ ਲੋਏ ਦਾ ਅਰਥ ਹੈ ਲੋਕ। ਲੋਕ ਸ਼ਬਦ ਵੈਸੇ ਲੱਲੇ ਨੂੰ ਹੋੜਾ ਐੜਾ ਕਰਕੇ ਵੀ ਆਉਂਦਾ, ਇੱਥੇ ਲੱਲੇ ਨੂੰ ਹੋੜਾ ਈੜੀ ਨੂੰ ਸਿਆਰੀ, ਮਤਲਬ ਲੋਕਾਂ ਦੇ ਵਿੱਚ। ਉਹ ਹਰ ਦੇ ਹਰ ਲੋਕ ਵਿੱਚ ਹੈ। ਆਸਣ ਲੋਏ ਲੋਏ ਹਰੇਕ ਲੋਕ ਵਿੱਚ ਹੈ। ਸੁਰਗ ਲੋਕ, ਮਾਤ ਲੋਕ, ਪਤਾਲ ਲੋਕ, ਪਰਮਾਤਮਾ ਕਿੱਥੇ ਨਹੀਂ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਪਰਮਾਤਮਾ ਕਿੱਥੇ ਨਹੀਂ? ਉਹ ਕਹਿੰਦੇ ਜੀ ਨਹੀਂ, ਰੱਬ ਨਿਰਗੁਣ ਹੈ। ਦੂਸਰੇ ਕਹਿੰਦੇ ਨਹੀਂ, ਰੱਬ ਸਰ ਸਰਗੁਣ ਹੈ। ਸਤਿਗੁਰ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹ ਸਭ ਕੁਝ ਉਹੀ ਹੈ। ਸਰਗੁਣ ਨਿਰਗੁਣ ਨਿਰੰਕਾਰ, ਸੁਣ ਸਮਾਧੀ ਆਪ ਆਪਣ ਕੀਆ, ਨਾਨਕਾ ਆਪੇ ਹੀ ਫਿਰ ਜਾਪ। ਉਹ ਹਰ ਲੋਕ ਦੇ ਵਿੱਚ ਆ ਪ੍ਰਮਾਤਮਾ, ਆਸਣ ਲੋਏ ਲੋਏ ਭੰਡਾਰ। ਤੇ ਉਹਨੇ ਕੀ ਕਰ ਦਿੱਤਾ? ਜੋ ਕਿਛ ਪਾਇਆ ਸੋ ਏਕਾ ਵਾਰ। ਇਹ ਜਿੰਨੇ ਭੰਡਾਰ ਭਰ ਦਿੱਤੇ ਉਹਨੇ ਭਰ ਦਿੱਤੇ, ਅਸੀਂ ਲਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਦਿੰਦਾ ਦੇ ਲੈਂਦੇ ਥਕ ਪਾ। ਉਹਨੇ ਇੱਕ ਵਾਰੀ ਸਾਰਾ ਕੁਝ ਦੇ ਦਿੱਤਾ। ਜੋ ਕਿਛ ਪਾਇਆ, ਆਦੇ ਧਰਤੀ ਬਣਾ ਦਿੱਤੀ ਨਾ, ਇੱਕ ਵਾਰੀ ਬਣਾ ਦਿੱਤੀ, ਬੀਜੀ ਜਾਓ, ਵੱਢੀ ਜਾਓ, ਖਾਈ ਜਾਓ। ਤੇ ਉਹਨੇ ਪਰਮਾਤਮਾ ਦੇ ਭੰਡਾਰ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਪਰ ਪਰਮਾਤਮਾ ਦੇ ਵਿੱਚ ਬਹੁਤ ਵੱਡੀ ਕਿਰਪਾ ਹੈ, ਪਰਮਾਤਮਾ ਦੇ ਵਿੱਚ ਬਹੁਤ ਵੱਡੀ ਕਿਰਪਾ ਹੈ। ਉਹ ਕੀ ਕਰਦਾ ਹੈ? ਕਰ ਕਰ ਵੇਖੈ ਸਿਰਜਣਹਾਰ। ਉਹ ਬਣਾ ਕੇ ਨਾ ਦੇਖਦਾ ਹੈ, ਉਹ ਛੱਡਦਾ ਨਹੀਂ ਹੈ। ਜੇ ਸਾਨੂੰ ਪੈਦਾ ਕੀਤਾ ਨਾ, ਸਾਡੀ ਸੰਭਾਲ ਵੀ ਕਰਦਾ। ਅਸੀਂ ਖਾਮ ਖਾਮ ਚਿੰਤਾ ਕਰਦੇ ਹਾਂ, ਮੇਰਾ ਕੀ ਹੋਏਗਾ, ਮੇਰੇ ਪਰਿਵਾਰ ਦਾ ਕੀ ਹੋਏਗਾ, ਫਲਾਨਾ ਕੀ ਹੋਏਗਾ, ਜੇ ਮੈਂ ਨਾ ਕੀਤਾ ਪਤਾ ਨਹੀਂ ਮੈਂ ਨਾ ਰਿਹਾ ਕੀ ਹੋਏਗਾ। ਉਹ ਕਹਿੰਦੇ ਉਹ ਸਭ ਕੁਝ ਕਰਨ ਵਾਲਾ, ਕਰ ਕਰ ਵੇਖੈ ਸਿਰਜਣਹਾਰ। ਉਹ ਸਿਰਜਣਹਾਰ ਪਰਮਾਤਮਾ। ਅਸੀਂ ਜਦੋਂ ਆਪ ਸਿਰਜਣਹਾਰ ਬਣ ਜਾਣਾ, ਮੇਰਾ ਪਰਿਵਾਰ ਮੈਂ ਕੀਤਾ, ਫਿਰ ਪਰਿਵਾਰ ਦੇ ਵਿੱਚ ਵੀ ਕਲੇਸ਼ ਹੁੰਦਾ। ਜਿੱਥੇ ਮੈਂ ਆ ਜਾਂਦੀ ਉੱਥੇ ਫਿਰ ਕੁਛ ਵੀ ਨਹੀਂ ਹੈ। ਤੁਸੀਂ ਕੀ ਕੀਤਾ, ਬੱਚੇ ਕਹਿੰਦੇ ਤੁਸੀਂ ਕੀ ਕੀਤਾ, ਵੱਡੇ ਕਹਿੰਦੇ ਤੁਸੀਂ ਕੀ ਕੀਤਾ। ਇਹੀ ਝਗੜਿਆਂ ਦੀ ਲਾਠੀ ਚਾਰਜ ਜਿਹੜਾ ਹੁੰਦਾ ਰਹਿੰਦਾ ਘਰਾਂ ਦੇ ਵਿੱਚ। ਅਤੇ ਜਦੋਂ ਇਹ ਕਹਾਂਗੇ ਨਾ ਬੱਚਿਆਂ ਨੂੰ, ਮੈਂ ਨਹੀਂ ਕਰ ਰਿਹਾ, ਪਰਮਾਤਮਾ ਕਰਾ ਰਿਹਾ। ਇਹ ਜੋ ਜਿਹੜੀਆਂ ਰੋਟੀਆਂ ਖਾ ਰਹੇ ਹੋ ਨਾ, ਮੇਰੀਆਂ ਨਹੀਂ ਹਨ, ਇਹ ਰੱਬ ਨੇ ਦਿੱਤੀਆਂ। ਇਹ ਕਾਰੋਬਾਰ ਮੇਰਾ ਨਹੀਂ ਹੈ, ਪਰਮਾਤਮਾ ਦਾ ਦਿੱਤਾ ਹੈ। ਉਹਨਾਂ ਦੇ ਅੰਦਰ ਪਰਮਾਤਮਾ ਦੇ ਪ੍ਰਤੀ ਲਗਨ ਹੋਏਗੀ।
ਅੱਗੇ ਬਜ਼ੁਰਗ ਕਰਦੇ ਸੀ ਨਾ, ਨਵਾਂ ਕੱਪੜਾ ਪਾਉਣਾ ਤੇ ਬਜ਼ੁਰਗਾਂ ਦੇ ਪੈਰਾਂ ਨੂੰ ਲਾ ਕੇ ਪਾਉਣਾ ਜਾਂ ਵਾਹਿਗੁਰੂ ਦਾ ਸ਼ੁਕਰ ਕਰਕੇ ਪਾਉਣਾ। ਸਮਝ ਆਉਂਦੀ ਆ ਵੀ ਨਹੀਂ ਭਾਈ, ਇਹਨਾਂ ਕਰਕੇ ਮਿਲਿਆ। ਅਸੀਂ ਉਹ ਚੀਜ਼ਾਂ ਭੁੱਲ ਗਏ ਹਾਂ। ਅਸੀਂ ਆਪ ਹਉਮੈ ਦੇ ਵਿੱਚ ਆ ਗਏ, ਮੈਂ ਕੀਤਾ, ਮੈਂ ਨਾ ਕਰਦਾ। ਫਿਰ ਬੱਚੇ ਵੀ ਅੱਗੇ ਮੈਂ ਕਰਦਾ, ਅਸੀਂ ਵੀ ਕੀਤਾ, ਤੁਸੀਂ ਸਾਡੇ ਵਾਸਤੇ ਕੀ ਕੀਤਾ? ਅਸੀਂ ਇਹ ਨਹੀਂ ਦੱਸ ਰਹੇ ਸਿਰਜਣਹਾਰ ਤਾਂ ਪਰਮਾਤਮਾ ਹੈ, ਅਸੀਂ ਨਹੀਂ ਹਾਂ, ਉਹ ਦੇਣ ਵਾਲਾ ਪਰਮਾਤਮਾ ਹੈ। ਅਸੀਂ ਇੱਕ ਜਰੀਆ ਹਾਂ, ਇੱਕ ਸਾਡਾ ਫਰਜ਼ ਹੈ, ਉਹ ਦੇ ਰਿਹਾ ਤੇ ਅਸੀਂ ਅੱਗੇ ਵੰਡ ਰਹੇ ਹਾਂ। ਪਰ ਇਹ ਜ਼ਰੂਰ ਦੱਸਣਾ ਕਿ ਮੇਰਾ ਨਹੀਂ ਹੈ, ਇਹ ਰੱਬ ਪਰਮਾਤਮਾ ਨੇ ਦਿੱਤਾ। ਜਦੋਂ ਇਹ ਅਹਿਸਾਸ ਕਰਾਓਗੇ ਨਾ ਬੱਚਿਆਂ ਨੂੰ, ਤੇ ਦੇਖੋ ਵੀ ਕਦੋਂ ਕਿੱਦਾਂ ਰੰਗਤ ਚੜ੍ਹਦੀ ਹੈ, ਨਾਮ ਦੀ ਰੰਗਤ ਚੜ੍ਹੇਗੀ, ਰੱਬ ਨਾਲ ਜੁੜਨਗੇ। ਜਿੱਦਾਂ ਕੋਈ ਚੀਜ਼ ਦੇ ਕੇ ਨਾ ਬੱਚੇ ਨੂੰ ਦੱਸੋ ਵੀ ਨਹੀਂ ਭਾਈ, ਉਹ ਫਲਾਣੇ ਅੰਕਲ ਜੀ ਨੇ ਦਿੱਤੀ ਆ, ਉਹ ਅੰਕਲ ਜੀ ਦੇ ਪ੍ਰਤੀ ਉਹਨਾਂ ਦੀ ਸ਼ਰਧਾ ਬਣ ਜਾਂਦੀ ਵੀ ਅੰਕਲ ਜੀ ਕਿੰਨੇ ਚੰਗੇ ਆ। ਜੇ ਇਹ ਦੱਸੋ ਕਿ ਨਹੀਂ ਭਾਈ, ਉਹ ਸਿਰਜਣਹਾਰ ਪਰਮਾਤਮਾ ਦੇ ਰਿਹਾ। ਜੇ ਰੋਟੀ ਖਾ ਰਹੇ ਆ ਨਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਦੇਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕਰ ਕੋ ਰਖ ਮਨ ਮਾਹਿ। ਜਦੋਂ ਅਹਿਸਾਸ ਕਰਾਓਗੇ ਨਹੀਂ ਭਾਈ ਵਾਹਿਗੁਰੂ ਦਾ ਹੈ, ਚੀਜ਼ ਭਾਵੇਂ ਕੁਛ ਵੀ ਲੈ ਕੇ ਦਿਓ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਪਰ ਅਹਿਸਾਸ ਜ਼ਰੂਰ ਕਰਾਓ ਬੱਚਿਆਂ ਨੂੰ, ਇਹ ਮੈਂ ਨਹੀਂ ਦੇ ਰਿਹਾ, ਇਹ ਪਰਮਾਤਮਾ ਦੇ ਰਿਹਾ, ਇਹ ਵਾਹਿਗੁਰੂ ਦੇ ਰਿਹਾ, ਉਹਦਾ ਦਿੱਤਾ ਉਹਦੇ ਵਿੱਚੋਂ ਮੈਂ ਤੁਹਾਨੂੰ, ਮੇਰਾ ਫਰਜ਼ ਹੈ ਤੁਹਾਨੂੰ ਦੇਣਾ। ਹੁਣ ਤੁਹਾਡਾ ਕੀ ਫਰਜ਼ ਹੈ? ਉਹਦਾ ਸ਼ੁਕਰ ਕਰੋ, ਉਹਨਾਂ ਦੇ ਸਾਹਮਣੇ ਅਰਦਾਸ ਕਰੋ ਕਿ ਸਤਿਗੁਰੂ ਮਹਾਰਾਜ ਤੂੰ ਦਾਤ ਦਿੱਤੀ ਹੈ, ਤੇ ਉਹਨਾਂ ਨੂੰ ਵੀ ਅਹਿਸਾਸ ਹੋਏਗਾ ਨਹੀਂ ਉਹ ਪਰਮਾਤਮਾ ਦੇਣ ਵਾਲਾ। ਸਭ ਕਹਿੰਦੇ ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਜਿਹੜੇ ਬੰਦੇ ਕੰਮ ਕਰਦੇ ਆ ਨਾ, ਬੰਦਿਆਂ ਦਾ ਪ੍ਰਬੰਧ ਝੂਠਾ ਹੋ ਸਕਦਾ। ਆਪਾਂ ਦਾਅਵਾ ਕਰਦੇ ਨਾ ਮੈਂ ਕਰਤਾ, ਮੈਂ ਕੰਮ ਕੀਤਾ, ਇਹ ਝੂਠੀਆਂ ਝੂਠੇ ਕੰਮ ਆ ਸਾਡੇ, ਸਾਡੇ ਕੰਮ ਸਿਰੇ ਨਹੀਂ ਚੜ੍ਹਦੇ। ਹਾਂ, ਇਹ ਜ਼ਰੂਰ ਹੈ ਜਿੱਦਣ ਅਸੀਂ ਉਹਦਾ ਆਸਰਾ ਲੈ ਕੇ ਕੰਮ ਕਰਦੇ ਹਾਂ ਨਾ, ਫਿਰ ਉਹ ਕੰਮ ਦੇ ਵਿੱਚ ਰੁਕਾਵਟ ਨਹੀਂ ਆਉਂਦੀ, ਵਿੱਚ ਆਪ ਖੜ੍ਹਾ ਹੋ ਜਾਂਦਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਿੱਦਣ ਕਿ ਮੈਂ ਕਰਦਾ, ਉਹ ਪ੍ਰਬੰਧ ਦੇ ਵਿੱਚ ਰੁਕਾਵਟ ਵੀ ਆਏਗੀ, ਉਹ ਕੰਮ ਸਿਰੇ ਵੀ ਨਹੀਂ ਚੜ੍ਹੇਗਾ, ਕੰਮ ਕਿਸੇ ਦਾ ਭਲਾ ਵੀ ਨਹੀਂ ਹੋ ਸਕਦਾ ਉਹਦੇ ਵਿੱਚ। ਕਿਉਂਕਿ ਜਿੱਦਣ ਉਹ ਸਮਝਾਂਗੇ ਵੀ ਉਹ ਕੰਮ ਸੱਚੇ ਦਾ ਹੈ, ਉਹਦੇ ਕੰਮ ਵੀ ਸੱਚੇ ਹਨ। ਨਾਨਕ ਸੱਚੇ ਕੀ ਸਾਚੀ ਕਾਰ, ਕਾਰ ਦਾ ਅਰਥ ਹੁੰਦਾ ਕੰਮ। ਨਾਨਕ ਸੱਚੇ ਕੀ ਸਾਚੀ ਕਾਰ, ਉਹ ਪਰਮਾਤਮਾ ਅਕਾਲ ਪੁਰਖ ਹੈ, ਉਹਦੇ ਕੰਮ ਵੀ ਸੱਚੇ ਹਨ। ਆਦੇਸ਼ ਸੇ ਆਦੇਸ਼, ਉਹਨੂੰ ਨਮਸਕਾਰ ਕਰੋ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ, ਜਿਹੜਾ ਹਰ ਸਮੇਂ ਹਰ ਜਗ੍ਹਾ ਹਰ ਵੇਲੇ ਹੈ, ਹਰ ਸਮੇਂ ਸਾਡੀ ਸਹਾਇਤਾ ਕਰਦਾ, ਹਰ ਜਗ੍ਹਾ ਹੈ, ਹਰ ਵੇਲੇ ਹਰ ਸਮੇਂ ਉਹ ਸਾਡੇ ਨਾਲ ਪਰਮਾਤਮਾ ਹੈ। ਜੁਗ ਜੁਗ ਏਕੋ ਵੇਸ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।